ਪੈਰ ਧਰਨ ਵਾਲੀ ਪਾਰਲੀਮੈਂਟ 'ਚ ਜੇ ਜਾ ਕੇ ਇੰਦਰਾ ਗਾਂਧੀ ਦੇ ਪੋਤਰੇ ਅੱਗੇ, ਉਹਦੀ ਪੋਤਰੀ ਅੱਗੇ, ਉਹਦੀ ਨੂੰਹ ਅੱਗੇ ਆ ਕੇ ਜਾ ਕੇ ਅੰਦਰ ਵੜਦਾ ਤੇ ਇੱਕ ਜੈਕਾਰਾ ਸੋ ਨਿਹਾਲ ਦਾ ਛੱਡਦਾ, ਤਾਂ ਉਹ ਅਸੀਂ ਮਹਿਸੂਸ ਕਰਦੇ ਹਾਂ ਵੀ ਸੰਸਾਰ ਵਾਸਤੇ ਸਿੱਖਾਂ ਦਾ ਸਿਰ ਉੱਚਾ ਹੋਇਆ। ਇਹ ਗੱਲ ਸਨਮਾਨ ਦੀ ਤੇ ਅਣਖ ਦੀ ਹੈ, ਵੋਟਾਂ ਦੀ ਨਹੀਂ। ਤੇ ਲੋਕਾਂ ਨੇ ਫੈਸਲਾ ਅਣਖ ਦੇ ਨਾਲ ਖੜਨ ਦਾ ਕਰਨਾ।
ਲੋਕ ਤੇ ਸਵਾਲ ਇਹ ਵੀ ਕਰਦੇ, ਕਹਿੰਦੇ ਜਿਵੇਂ ਗੁਰਦਾਸਪੁਰ ਤੋਂ ਸੰਨੀ ਦਿਓਲ ਜਿੱਤਣ ਤੋਂ ਬਾਅਦ ਨਹੀਂ ਲੱਭਾ ਸੀ, ਤੇ ਇਸੇ ਤਰ੍ਹਾਂ ਕਰਮਜੀਤ ਅਨਮੋਲ ਫਰੀਦਕੋਟ ਦੇ ਵਿੱਚ ਜੇ ਜਿੱਤ ਮਿਲ ਜਾਂਦੀ ਹੈ ਤੇ ਫਿਰ ਉਹਨਾਂ ਨੇ ਵੀ ਦਿਸਣਾ ਉੱਥੋਂ।
ਇੱਥੇ ਸਵਾਲ ਇਹ ਨਹੀਂ ਗਾ, ਜੇ ਉੱਥੇ ਦਿਸ ਵੀ ਜਾਊ ਫਿਰ ਕੀ ਕਰ ਦੂ। ਫਰੀਦਕੋਟ ਦੇ ਲੋਕਾਂ ਨੇ ਸਾਡੀ ਆਸ ਤੋਂ ਕਈ ਗੁਣਾ ਵੱਧ, ਕਿਉਂਕਿ ਅਸੀਂ ਸਵੇਰੇ 8 ਵਜੇ ਤੋਂ ਰਾਤ ਦੇ 11 ਵਜੇ ਤੱਕ ਸਾਡੇ ਪ੍ਰੋਗਰਾਮ ਹੁੰਦੇ ਤੇ ਬਹੁਤ ਵੱਡੇ ਪਿੰਡਾਂ 'ਚ ਇਕੱਠ ਹੁੰਦੇ ਆ, ਬਹੁਤ ਵੱਡਾ ਸਨਮਾਨ ਮਿਲ ਰਿਹਾ। ਸਾਨੂੰ ਲੱਗ ਰਿਹਾ ਵੀ ਕੋਈ ਵੀ ਸਾਨੂੰ ਸ਼ੰਕਾ ਨਹੀਂ।
ਮੁਕਾਬਲਾ ਕਿਹੜੀ ਧਿਰ ਨਾਲ ਨਜ਼ਰ ਆਉਂਦਾ ਸਰਬਜੀਤ ਸਿੰਘ ਖਾਲਸਾ ਦਾ?
ਜੋ ਅੱਜ ਦੀ ਸਹੀ ਗੱਲ ਹੈ ਵੀ ਉਹ ਸਾਰਿਆਂ ਤੋਂ ਅੱਗੇ ਲੰਘ ਗਏ ਤੇ ਕਈ ਪਿੰਡਾਂ ਨੇ ਫੈਸਲਾ ਕਰਤਾ ਵੀ ਆਪਾਂ ਜਿਹੜੀ ਪਾਰਟੀ 'ਚ ਬੈਠੇ ਆ ਬੈਠੇ ਰਹੋ, ਪਰ ਵੋਟਾਂ ਆਪਾਂ ਇੱਕੋ ਥਾਂ ਹੀ ਪਾਓ। ਬਹੁਤ ਪਿੰਡਾਂ 'ਚ ਇੱਕੋ ਹੀ ਪੋਲਿੰਗ ਲੱਗੀ।
ਦੂਜੀਆਂ ਪਾਰਟੀਆਂ ਸਰਮਾਏਦਾਰਾਂ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਵੱਲੋਂ ਹੋ ਸਕਦਾ ਕਿ ਨਸ਼ੇ ਦੀ ਵਰਤੋਂ ਵੀ ਕੀਤੀ ਜਾਵੇ, ਉੱਥੇ ਲਾਲਚ ਵੀ ਵੱਖੋ ਵੱਖਰੇ ਤਰੀਕੇ ਦੇ ਨਾਲ ਦਿੱਤੇ ਜਾਵੇ, ਪਰ ਇਧਰੇ ਪਾਸੇ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚੋਂ ਨੌਜਵਾਨ ਸਰਬਜੀਤ ਸਿੰਘ ਹੈ, ਫਿਰ ਕੀ ਲੱਗਦਾ ਕਿ ਉਸ ਜਗ੍ਹਾ ਦੇ ਉੱਪਰ ਕਿਸ ਤਰੀਕੇ ਦੀ ਰਣਨੀਤੀ ਅਪਣਾਈ ਜਾ ਸਕਦੀ ਹੈ?
ਜਿਹੜਾ ਇੱਕ ਲਹਿਰ ਹੁੰਦੀ ਹੈ, ਲਹਿਰ ਦਾ ਮਤਲਬ ਵੀ ਇੱਕ ਹੜ੍ਹ ਹੁੰਦਾ ਹੈ, ਉਹ ਲਹਿਰ ਨਹੀਂ ਹੜ੍ਹ। ਹੜ੍ਹ ਅੱਗੇ ਜੇ ਕੋਈ ਕਾਨੇ ਖੜੇ ਕਰੇ, ਕੋਈ ਹੋਰ ਕਰੇ, ਉਹ ਖੜਦੇ ਨਹੀਂ ਹੁੰਦੇ। ਉਹ ਨਸ਼ੇ ਵਰਤੀ ਜਾਣ, ਪੈਸੇ ਵਰਤੀ ਜਾਣ, ਕੋਈ ਫਰਕ ਨਹੀਂ ਪੈਂਦਾ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਅੰਦਰ ਨਹੀਂ, ਪੂਰੇ ਭਾਰਤ ਦੇ ਅੰਦਰ ਇਲੈਕਸ਼ਨ ਦਾ ਦੌਰ ਹੈ, ਤਾਂ ਇਸੇ ਨੂੰ ਲੈ ਕੇ ਜਿਹੜੇ ਪੰਥਕ ਉਮੀਦਵਾਰ ਵੱਖ-ਵੱਖ ਸੀਟਾਂ ਦੇ ਉੱਪਰ ਐਲਾਨੇ ਗਏ ਨੇ, ਤਾਂ ਉਹਨਾਂ ਨੂੰ ਗਰਾਊਂਡ ਦੇ ਉੱਪਰ ਦੇਖਿਆ ਜਾਵੇ ਤਾਂ ਇੱਕ ਵੱਖਰੇ ਤਰੀਕੇ ਦੇ ਨਾਲ ਮੌਜੂਦਾ ਸਮੇਂ ਦੇ ਵਿੱਚ ਸਪੋਰਟ ਮਿਲਦਾ ਨਜ਼ਰ ਆਉਂਦਾ ਹੈ। ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਚੋਣ ਅਖਾੜੇ ਦੇ ਵਿੱਚ ਫਰੀਦਕੋਟ ਤੋਂ ਬਤੌਰ ਉਮੀਦਵਾਰ ਵਿਚਰਦੇ ਨਜ਼ਰ ਆਉਂਦੇ ਨੇ। ਇਸੇ ਨੂੰ ਲੈ ਕੇ ਗੱਲਬਾਤ ਕੀਤੀ ਜਾਵੇ ਤਾਂ ਇੱਕ ਤਰ੍ਹਾਂ ਦੇ ਨਾਲ ਵੱਡੀ ਸਪੋਰਟ ਤੇ ਵੱਡਾ ਸਮਰਥਨ ਮਿਲਦਾ ਨਜ਼ਰ ਆਉਂਦਾ ਹੈ। ਗੱਲਬਾਤ ਕਰਦੇ ਹਾਂ, ਗੱਲਬਾਤ ਕਰਨ ਵਾਸਤੇ ਮੇਰੇ ਨਾਲ ਸਰਦਾਰ ਗੁਰਦੀਪ ਸਿੰਘ ਬਠਿੰਡਾ ਸਿੱਖ ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜ਼ਮੀਨੀ ਪੱਧਰ ਦੇ ਉੱਪਰ ਕਿਸ ਤਰੀਕੇ ਦੇ ਹਾਲਾਤ ਹੈ ਇਹ ਵੀ ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਠਿੰਡਾ ਸਾਹਿਬ, ਜੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਇੱਕ ਪੰਥਕ ਪਰਿਵਾਰ ਦੇ ਨਾਲ ਸੰਬੰਧਿਤ ਨੇ, ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚ ਨੂੰ ਭਾਈ ਸਰਬਜੀਤ ਸਿੰਘ। ਤਾਂ ਸਭ ਤੋਂ ਪਹਿਲਾਂ ਵੱਡਾ ਸਵਾਲ ਇਹ ਹੈ ਕਿ ਜਿਉਂ ਹੀ ਫਰੀਦਕੋਟ ਹਲਕੇ ਦੇ ਵਿੱਚ ਇਲੈਕਸ਼ਨ ਲੜਨ ਨੂੰ ਲੈ ਕੇ ਉਹਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ ਹੈ ਤੇ ਸਪੋਰਟ ਮੌਜੂਦਾ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਦੇਖਦੇ ਹੋ?
ਇੱਥੋਂ ਤੱਕ ਉਹਨਾਂ ਦੇ ਐਲਾਨ ਤੋਂ ਬਾਅਦ ਜੋ ਸਪੋਰਟ ਮਿਲੀ ਹੈ, ਉੱਥੇ ਜੋ ਇੱਕ ਮੁੱਦਾ ਬਹੁਤ ਵੱਡੀ ਪੱਧਰ ਤੇ ਉਭਾਰਿਆ ਜਾ ਰਿਹਾ ਹੈ ਤੇ ਉੱਭਰਿਆ, ਕਿਉਂਕਿ ਸਾਡੀ ਪਾਰਟੀ ਉਸ ਸਾਰੀ ਉਸ ਮੁਹਿੰਮ 'ਚ ਬਹੁਤ ਅਹਿਮ ਭੂਮਿਕਾ ਨਿਭਾ ਰਹੀ ਹੈ, ਭਾਵੇਂ ਉਹ ਆਜ਼ਾਦ ਉਮੀਦਵਾਰ ਹੈ ਤੇ ਹੋਰ ਪੰਥਕ ਪਾਰਟੀਆਂ ਤੇ ਮਨੁੱਖੀ ਅਧਿਕਾਰ ਜਥੇਬੰਦੀਆਂ ਦਾ ਵੀ ਉਹਨੂੰ ਹਮਾਇਤ ਹੈ। ਉਹ ਇਹ ਹੈ ਵੀ ਇੱਕ ਪਾਸੇ ਜੋ 75 ਸਾਲਾਂ ਤੋਂ ਸਾਡੇ ਨਾਲ ਹੋਇਆ ਕਤਲੇਆਮ, ਇੰਦਰਾ ਗਾਂਧੀ ਦਾ ਕਤਲ ਜਿਹੜਾ ਹੋਇਆ, ਪੰਜਾਬ ਦੇ ਲੋਕਾਂ ਨੇ ਸੰਸਾਰ ਨੂੰ, ਕੇਵਲ ਅਸੀਂ ਬਠਿੰਡਾ ਫਰੀਦਕੋਟ ਦੇ ਹਲਕੇ ਦੇ ਲੋਕਾਂ ਦੇ ਉੱਤੇ ਇੱਕ ਜ਼ਿੰਮੇਵਾਰੀ ਪਈ ਹੈ ਕਿ ਉਹ 543 ਲੋਕਾਂ ਨੂੰ, 100 ਦੇਸ਼ ਦੇ 40 ਕਰੋੜ ਲੋਕਾਂ ਨੂੰ ਤੇ ਬਾਹਰ ਦੇ ਦੇਸ਼ ਜਿਹੜੇ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਜਿਵੇਂ ਨਿੱਜਰ ਤੇ ਕੈਨੇਡਾ ਅਮਰੀਕਾ ਨੇ ਕੀਤੀ ਹੈ, ਜੋ ਭਾਰਤ ਸਰਕਾਰ ਕਹਿੰਦੀ ਮੁੱਠੀ ਭਰ ਲੋਕ ਆ, ਉਹਦਾ ਜਵਾਬ ਦੇਣ ਦੀ ਜ਼ਿੰਮੇਵਾਰੀ ਫਰੀਦਕੋਟ ਦੇ ਲੋਕਾਂ ਦੇ ਉੱਤੇ ਪਈ ਹੈ ਵੀ ਅਸੀਂ ਮੁੱਠੀ ਭਰ ਲੋਕ ਨਹੀਂ, ਅਸੀਂ ਇਸ ਦੇਸ਼ ਤੋਂ 75 ਸਾਲਾਂ ਤੋਂ ਕੁੱਟੇ ਜਾ ਰਹੇ ਹਾਂ, ਬੇਇਨਸਾਫੀ ਕੀਤੀ ਜਾ ਰਹੀ ਹੈ, ਤਾਕਤ ਨਾਲ ਸਾਨੂੰ ਦਬਾਇਆ ਜਾ ਰਿਹਾ। ਅਸੀਂ ਰੁੱਸੇ ਹੋਏ ਲੋਕ ਹਾਂ। ਅਸੀਂ ਇਸ ਦਾ ਪ੍ਰਗਟਾਵਾ ਸਮੁੱਚੇ ਰੂਪ 'ਚ ਪਾਰਟੀਆਂ ਛੱਡ ਕੇ ਸਭ ਨੇ ਫੈਸਲਾ ਕਰ ਲਿਆ ਵੀ ਕਿਉਂਕਿ ਫਰੀਦਕੋਟ ਦੇ ਲੋਕਾਂ ਦੇ ਸਿਰ ਦੇ ਉੱਤੇ ਜ਼ਿੰਮੇਵਾਰੀ ਪਈ ਹੈ, ਇਹ ਮਾਮਲਾ ਵੋਟਾਂ ਦਾ ਨਹੀਂ, ਇਹ ਅਣਖ ਦਾ ਬਣ ਗਿਆ। ਅਣਖ ਸਿੱਖ ਕੌਮ ਦੀ ਨਿਸ਼ਚਿਤ ਤੌਰ ਤੇ ਸਾਡਾ ਜੋ ਪ੍ਰਗਟਾਵਾ ਹੈ ਉਹ ਫਰੀਦਕੋਟ ਦੇ ਲੋਕ ਉੱਥੇ ਕਰਨਗੇ। ਅਸੀਂ ਵੀ ਯਤਨ ਕਰ ਰਹੇ ਹਾਂ। ਹੁਣ ਕੱਲ੍ਹ ਰਾਮਪੁਰੇ ਫੂਲ ਹਲਕੇ ਦਾ ਅਸੀਂ ਰੋਜ਼ਾਨਾ ਇੱਕ ਹਲਕੇ ਦਾ ਰੋਡ ਸ਼ੋਅ ਹੁੰਦਾ ਹੈ, ਜਿਹਦੇ 'ਚ ਆਪ ਮੁਹਾਰੇ ਸੈਂਕੜੇ ਕਾਰਾਂ ਤੇ ਸੈਂਕੜੇ ਮੋਟਰਸਾਈਕਲ ਹੁੰਦੇ ਆ, ਇੱਕ ਹੜ੍ਹ ਆਇਆ ਪਿਆ। ਸਾਨੂੰ ਉਮੀਦ ਆ ਵੀ ਬਹੁਤ ਵੱਡੀ ਪੱਧਰ ਤੇ ਉਹਦੀ ਜਿੱਤ ਹੋਊਗੀ।
ਆਮ ਆਦਮੀ ਪਾਰਟੀ ਨੇ ਕੈਂਡੀਡੇਟ ਐਲਾਨਿਆ ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਕਲਾਕਾਰ ਨੇ ਫਰੀਦਕੋਟ ਵੱਲ ਨੂੰ ਜਾ ਰਹੇ ਆ, ਪਿੰਡਾਂ ਦੇ ਵਿੱਚ ਜਾ ਕੇ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਆ, ਤੇ ਦੂਜੇ ਪਾਸੇ ਕੌਮ ਦਾ ਉਹ ਯੋਧਾ ਹੈ ਜਿਸ ਦਾ ਪੁੱਤਰ ਕਹਿ ਸਕਦੇ ਹਾਂ ਕਿ ਭਾਈ ਸਰਬਜੀਤ ਸਿੰਘ ਚੋਣ ਅਖਾੜੇ ਦੇ ਵਿੱਚ ਹੈ, ਕੀ ਲੱਗਦਾ ਕਿ ਲੋਕਾਂ ਨੇ ਇਸ ਵਕਤ ਉਹਨਾਂ ਤਮਾਮ ਸਾਰੀਆਂ ਜਿਹੜੀਆਂ ਸਰਮਾਏਦਾਰ ਧਿਰਾਂ ਨੇ ਉਹਨਾਂ ਦੇ ਨਾਲੋਂ ਹਟ ਕੇ ਸਰਬਜੀਤ ਸਿੰਘ ਨੂੰ ਜਿਹੜਾ ਫਤਵਾ ਦੇਣ ਦਾ ਅਹਿਦ ਕੀਤਾ ਆ?
ਬਿਲਕੁਲ, ਜੋ ਉੱਥੇ ਸਿੰਗਰ ਗਏ, ਵੱਡੇ ਵੱਡੇ ਕਲਾਕਾਰ ਗਏ, ਉਹਦਾ ਰਿਐਕਸ਼ਨ ਹੋਇਆ। ਤੁਸੀਂ ਸੋਸ਼ਲ ਮੀਡੀਆ ਵੇਖੋ, ਉੱਥੇ ਇਹ ਹੋ ਰਿਹਾ ਵੀ ਜੇ ਸਿੰਗਰ ਸਿੰਗਰ ਨਾਲ ਇਕੱਠੇ ਹੋ ਰਹੇ ਆ, ਲਫ਼ਜ਼ ਸੋਸ਼ਲ ਮੀਡੀਆ ਤੇ ਸਿੰਗਰ ਨਹੀਂ ਵਰਤਿਆ ਜਾ ਰਿਹਾ, ਮੈਂ ਉਹੀ ਲਫ਼ਜ਼ ਵਰਤ ਰਿਹਾ ਜੋ ਚਲੋ ਚੰਗਾ ਲੱਗਦਾ ਆਪਾਂ ਨੂੰ। ਤੇ ਪੰਥ ਜਾਂ ਪੰਜਾਬ ਦੇ ਲੋਕ ਕਿਉਂ ਨਹੀਂ ਇੱਕ ਸ਼ਹੀਦ ਪਰਿਵਾਰ ਨਾਲ ਇਕੱਠੇ ਹੋ ਰਹੇ? ਤੇ ਜਿੱਥੋਂ ਤੱਕ ਕਿਸੇ ਕਲਾਕਾਰਾਂ ਦਾ ਸੰਬੰਧ ਹੈ, ਦੇਖੋ ਮੁਹੰਮਦ ਸਦੀਕ ਸੀ, ਉਹ 5 ਸਾਲ ਉੱਥੇ ਸੁੱਤਾ ਹੀ ਰਿਹਾ। ਤੁਸੀਂ ਫੋਟੋਆਂ ਵੇਖ ਲਓ, ਕੋਈ ਉਹ ਇੱਕ ਗੱਲ ਆ ਕੇ ਦੱਸਦੇ ਮੈਂ ਸਵਾਲ ਉਠਾਇਆ। ਹੰਸਰਾਜ ਹੰਸ ਇੱਕ ਵੱਡਾ ਗਾਇਕ ਹੈ, ਉਹਨੇ 5 ਸਾਲਾਂ 'ਚ ਕਿਤੇ ਕੋਈ ਮਸਲਾ ਉਠਾਇਆ ਹੋਵੇ। ਤੇ ਜੇ ਅੱਜ ਅਨਮੋਲ ਆਇਆ, ਅਨਮੋਲ ਦੀ ਪਹਿਲੀ ਗੱਲ ਤਾਂ ਅਜੇ ਇਹ ਵੀ ਰੌਲਾ ਚੱਲ ਰਿਹਾ ਵੀ ਉਹ ਸ਼ਡਿਊਲ ਕਾਸਟ 'ਚ ਉਹ ਸ਼੍ਰੇਣੀ ਆਉਂਦੀ ਹੈ ਕਿ ਨਹੀਂ ਆਉਂਦੀ। ਪਰ ਜੇ ਆਪਾਂ ਮੰਨ ਵੀ ਲਈਏ ਵੀ ਆਉਂਦੀ ਹੈ, ਜਾਂ ਜਿਵੇਂ ਉਹਨਾਂ ਨੇ ਉਹ ਕਾਗਜ਼ ਸਹੀ ਇਤਰਾਜ਼ਾਂ ਦੇ ਬਾਵਜੂਦ ਕਰਤੇ ਹੈ, ਇਹਦੇ ਬਾਵਜੂਦ ਉੱਥੇ ਕੋਈ ਹਾਸ ਰਸ ਦੇ ਪ੍ਰੋਗਰਾਮ ਪੇਸ਼ ਕਰਨ ਲਈ ਤਾਂ ਗੱਲ ਨਹੀਂ ਬਣਦੀ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜੇ ਅਨਮੋਲ ਜਾਵੜੇ ਜਾਂ ਕੋਈ ਹੋਰ ਜਾਵੜੇ, ਉਹ ਕੋਈ ਕਮੇਡੀ ਸ਼ੋਅ ਨਹੀਂ। ਉੱਥੇ ਸਰਬਜੀਤ ਸਿੰਘ ਦੇ ਨਾਲ ਜਾਣ ਨਾਲ ਜਿਹੜਾ ਇੱਕ ਸਵਾਲ ਆਉਂਦਾ ਵੀ ਇਕੱਲਾ ਕੀ ਕਰੂ, ਇਹ ਇਕੱਲਾ ਇਹ ਪੈਰ ਧਰਨ ਵਾਲੀ ਪਾਰਲੀਮੈਂਟ 'ਚ ਜੇ ਜਾ ਕੇ ਇੰਦਰਾ ਗਾਂਧੀ ਦੇ ਪੋਤਰੇ ਅੱਗੇ, ਉਹਦੀ ਪੋਤਰੀ ਅੱਗੇ, ਉਹਦੀ ਨੂੰਹ ਅੱਗੇ ਆ ਕੇ ਜਾ ਕੇ ਅੰਦਰ ਵੜਦਾ ਤੇ ਇੱਕ ਜੈਕਾਰਾ ਸੋ ਨਿਹਾਲ ਦਾ ਛੱਡਦਾ, ਤਾਂ ਉਹ ਅਸੀਂ ਮਹਿਸੂਸ ਕਰਦੇ ਹਾਂ ਵੀ ਸੰਸਾਰ ਵਾਸਤੇ ਸਿੱਖਾਂ ਦਾ ਸਿਰ ਉੱਚਾ ਹੋਏਗਾ। ਇਹ ਗੱਲ ਸਨਮਾਨ ਦੀ ਤੇ ਅਣਖ ਦੀ ਹੈ, ਵੋਟਾਂ ਦੀ ਨਹੀਂ। ਇਹ ਲੋਕਾਂ ਨੇ ਫੈਸਲਾ ਅਣਖ ਦੇ ਨਾਲ ਖੜਨ ਦਾ ਕਰਤਾ ਜੀ।
ਲੋਕ ਤੇ ਸਵਾਲ ਇਹ ਵੀ ਕਰਦੇ, ਕਹਿੰਦੇ ਜਿਵੇਂ ਗੁਰਦਾਸਪੁਰ ਤੋਂ ਸੰਨੀ ਦਿਓਲ ਜਿੱਤਣ ਤੋਂ ਬਾਅਦ ਨਹੀਂ ਲੱਭਾ ਸੀ, ਤੇ ਇਸੇ ਤਰ੍ਹਾਂ ਕਰਮਜੀਤ ਅਨਮੋਲ ਫਰੀਦਕੋਟ ਦੇ ਵਿੱਚ ਜੇ ਜਿੱਤ ਮਿਲ ਜਾਂਦੀ ਹੈ ਤੇ ਫਿਰ ਉਹਨਾਂ ਨੇ ਵੀ ਦਿਸਣਾ ਉੱਥੋਂ।
ਇੱਥੇ ਸਵਾਲ ਇਹ ਨਹੀਂ ਗਾ, ਜੇ ਉੱਥੇ ਦਿਸ ਵੀ ਜਾਊ ਫਿਰ ਕੀ ਕਰ ਦੂਗਾ? ਮੁਹੰਮਦ ਸਦੀਕ ਕਿਤੇ ਨਾ ਕਿਤੇ ਆ ਜਾਂਦਾ ਸੀ, ਫਿਰ ਕੀ ਕਰਦਾ? ਸਵਾਲ ਜਿਹੜਾ ਵੋਟਾਂ ਦਾ ਜਾਂ ਮੁੱਦੇ ਆ ਜਿਹੜੇ ਸਾਡੇ ਬਹੁਤ ਵੱਡੇ ਆ, ਇਹ ਨਹੀਂ ਕਿ ਪੰਜਾਬ ਦਾ ਕੋਈ ਮੁੱਦਾ ਨਹੀਂ। ਸਭ ਤੋਂ ਪਹਿਲਾ ਮੁੱਦਾ ਜਿਹੜਾ ਮੈਂ ਤੁਹਾਨੂੰ ਬੇਨਤੀ ਕੀਤੀ ਵੀ ਅਣਖ ਦਾ ਹੈ। ਜੋ ਸਾਡੇ ਨਾਲ ਜੋ ਕੁਝ ਵਾਪਰਿਆ ਵੀ ਅਸੀਂ ਖੜਦੇ ਦਿੱਲੀ ਨਾਲ ਆ, ਕਤਲ ਕਰਨ ਵਾਲੇ ਨਾਲ ਖੜਦੇ ਆ ਜਾਂ ਕੌਮ ਦੀ ਪੱਗ ਜਿਨ੍ਹਾਂ ਨੇ ਸਿਰ ਤੇ ਧਰੀ ਉਹਨਾਂ ਨਾਲ ਖੜਦੇ। ਇੱਕ ਪਿੰਡਾਂ 'ਚ ਆਪਾਂ ਵੇਖਦੇ ਇੱਕ ਅਣਖ ਦੇ ਲਈ ਇੱਕ ਵਿਅਕਤੀ ਕਤਲ ਹੋ ਜਾਂਦਾ, 20-20 ਸਾਲ ਉਹ ਕੈਦ ਕੱਟ ਆਉਂਦੇ ਆ ਵੀ ਮੈਂ ਆਪਦਾ ਬਦਲਾ ਲਿਆ, ਮੇਰਾ ਪਿਓ ਦੀ ਇਹਨੇ ਪੱਗ ਲਾਹੀ। ਤੇ ਜੇ ਇੱਕ ਕੌਮ ਦੀ ਪੱਗ ਲਾਹੀ ਹੋਵੇ, ਇੱਕ ਵਿਅਕਤੀ ਦੇ ਸਨਮਾਨ ਨਾਲੋਂ ਕੌਮ ਦਾ ਸਨਮਾਨ ਵੱਡਾ ਹੈ। ਤੇ ਕੌਮ ਨੇ ਜੇ ਉਹਦੇ ਹਾਂ ਦਾ ਨਾਅਰਾ ਨਹੀਂ ਮਾਰਦੇ ਤਾਂ ਇਹ ਤੋਂ ਵੱਡੀ ਕੋਈ ਗੱਲ ਨਹੀਂ। ਪਰ ਫਰੀਦਕੋਟ ਦੇ ਲੋਕਾਂ ਨੇ ਸਾਡੀ ਆਸ ਤੋਂ ਕਈ ਗੁਣਾ ਵੱਧ, ਕਿਉਂਕਿ ਅਸੀਂ ਸਵੇਰੇ 8 ਵਜੇ ਤੋਂ ਰਾਤ ਦੇ 11 ਵਜੇ ਤੱਕ ਸਾਡੇ ਪ੍ਰੋਗਰਾਮ ਹੁੰਦੇ ਤੇ ਬਹੁਤ ਵੱਡੇ ਪਿੰਡਾਂ 'ਚ ਇਕੱਠ ਹੁੰਦੇ ਆ, ਬਹੁਤ ਵੱਡਾ ਸਨਮਾਨ ਮਿਲ ਰਿਹਾ। ਸਾਨੂੰ ਲੱਗ ਰਿਹਾ ਕਿ ਕੋਈ ਵੀ ਸਾਨੂੰ ਸ਼ੰਕਾ ਨਹੀਂ ਕਿ ਲੋਕ ਭਾਈ ਸਰਬਜੀਤ ਸਿੰਘ ਨੂੰ ਮੁੱਦਿਆਂ ਤੋਂ ਪਾਸੇ ਛੱਡ ਕੇ ਜਿੱਥੇ ਅਣਖ ਆ ਜੇ, ਜੋ ਅਣਖ ਦਾ ਸਵਾਲ ਆਉਂਦਾ ਉਦੋਂ ਆਪਾਂ ਇਹ ਨਹੀਂ ਵੇਖਦੇ ਵੀ ਸਾਨੂੰ ਇਹਦੀ ਸਜ਼ਾ ਕੀ ਮਿਲੀ, ਜੋ ਆਪਾਂ ਲੜਦੇ ਹਾਂ ਉਹ ਸਾਰੀਆਂ ਗੱਲਾਂ ਛੱਡ ਕੇ ਕਰਦੇ ਆ, ਉੱਥੇ ਉਹ ਹਾਲਾਤ ਇਹ ਬਣ ਗਏ।
ਮੁਕਾਬਲਾ ਕਿਹੜੀ ਧਿਰ ਨਾਲ ਨਜ਼ਰ ਆਉਂਦਾ ਸਰਬਜੀਤ ਸਿੰਘ ਖਾਲਸਾ ਦਾ?
ਜੋ ਅੱਜ ਦੀ ਸਹੀ ਗੱਲ ਆ ਵੀ ਉਹ ਸਾਰਿਆਂ ਤੋਂ ਅੱਗੇ ਲੰਘ ਗਏ ਤੇ ਕਈ ਪਿੰਡਾਂ ਨੇ ਫੈਸਲਾ ਕਰਤਾ ਵੀ ਆਪਾਂ ਜਿਹੜੀ ਪਾਰਟੀ 'ਚ ਬੈਠੇ ਆ ਬੈਠੇ ਰਹੋ, ਪਰ ਵੋਟਾਂ ਆਪਾਂ ਇੱਕੋ ਥਾਂ ਹੀ ਪਾਓ। ਬਹੁਤ ਪਿੰਡਾਂ 'ਚ ਇੱਕੋ ਹੀ ਪੋਲਿੰਗ ਲੱਗੀ।
ਦੂਜੀਆਂ ਪਾਰਟੀਆਂ ਸਰਮਾਏਦਾਰਾਂ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਵੱਲੋਂ ਹੋ ਸਕਦਾ ਕਿ ਨਸ਼ੇ ਦੀ ਵਰਤੋਂ ਵੀ ਕੀਤੀ ਜਾਵੇ, ਉੱਥੇ ਲਾਲਚ ਵੀ ਵੱਖੋ ਵੱਖਰੇ ਤਰੀਕੇ ਦੇ ਨਾਲ ਦਿੱਤੇ ਜਾਵੇ, ਪਰ ਇਧਰੇ ਪਾਸੇ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚੋਂ ਨੌਜਵਾਨ ਸਰਬਜੀਤ ਸਿੰਘ ਹੈ, ਫਿਰ ਕੀ ਲੱਗਦਾ ਕਿ ਉਸ ਜਗ੍ਹਾ ਦੇ ਉੱਪਰ ਕਿਸ ਤਰੀਕੇ ਦੀ ਰਣਨੀਤੀ ਅਪਣਾਈ ਜਾ ਸਕਦੀ ਹੈ?
ਉਹਦੇ 'ਚ ਮੈਂ ਇੱਕ ਬੇਨਤੀ ਕਰਾਂ, ਇਹ ਇਕੱਲੇ ਫਰੀਦਕੋਟ ਨਹੀਂ, ਸਾਰੇ ਹਮੇਸ਼ਾ ਹੀ ਲਾਗੂ ਹੁੰਦੀ ਹੈ। ਜਿਹੜਾ ਇੱਕ ਲਹਿਰ ਹੁੰਦੀ ਹੈ, ਲਹਿਰ ਦਾ ਮਤਲਬ ਵੀ ਇੱਕ ਹੜ੍ਹ ਹੁੰਦਾ ਹੈ, ਉਹ ਲਹਿਰ ਨਹੀਂ ਹੜ੍ਹ ਹੈ। ਹੜ੍ਹ ਅੱਗੇ ਜੇ ਕੋਈ ਕਾਨੇ ਖੜ੍ਹੇ ਕਰੇ, ਕੋਈ ਹੋਰ ਕਰੇ, ਉਹ ਖੜ੍ਹਦੇ ਨਹੀਂ ਹੁੰਦੇ। ਉਹ ਨਸ਼ੇ ਵਰਤੀ ਜਾਣ, ਪੈਸੇ ਵਰਤੀ ਜਾਣ, ਕੋਈ ਫਰਕ ਨਹੀਂ ਪੈਣਾ। ਲੋਕ ਵੰਡ ਦੇਣਗੇ, ਸ਼ਰਾਬ ਵੀ ਪੀ ਲੈਣਗੇ ਲੋਕ ਜੇ ਸਿੱਟੇ, ਪਰ ਪੀ ਕੇ ਵੀ ਕੋਈ ਉਹਨੂੰ ਫਾਇਦਾ ਨਹੀਂ ਕਿਸੇ ਪਾਰਟੀ ਨੂੰ।
ਵੋਟ ਇੱਧਰ ਹੀ ਭੁਗਤੇਗੀ ਫਿਰ ਵੀ।
ਬਿਲਕੁਲ ਇੱਧਰ ਭੁਗਤੇਗੀ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹ ਗੱਲ ਕੇਵਲ ਇੱਕ ਪਾਰਲੀਮੈਂਟ ਹਲਕੇ ਦੀ ਨਹੀਂ, ਇਹ ਪੰਜਾਬ ਦੀ ਇੱਕ ਨਵੀਂ ਦਿਸ਼ਾ ਦੀ ਹੈ, ਕਿਉਂਕਿ ਜੋ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਪੰਜਾਬ ਦੇ ਲੋਕ ਜਿਵੇਂ ਦਲ ਬਦਲੀਆਂ ਦਾ ਮਜ਼ਾਕ ਉੱਡਿਆ, ਮਜ਼ਾਕ ਹੀ ਹੈ ਜੀ, ਇੱਕ ਅੱਜ ਇੱਧਰ ਦੂਜਾ ਦੂਜਾ ਚੱਕਰ ਬਣਾ ਲਿਆ ਵੀ ਤੂੰ ਐਤਕੀਂ ਸਤਲੁਜੀ ਦੀ ਵਾਰੀ ਹੁੰਦੀ ਹੈ ਸਾਡੇ ਪਿੰਡਾਂ 'ਚ ਵੀ ਐਤਕੀਂ ਤੂੰ ਵੱਢ ਲੈ, ਅਗਲੀ ਵਾਰੀ ਤੂੰ ਲਾ ਲੈ। ਤੇ ਇਸ ਸਿਸਟਮ ਤੋਂ ਬਹੁਤ ਦੁਖੀ ਹੈ, ਖਾਸ ਕਰਕੇ ਪੰਜਾਬ ਤੇ ਪੰਥ। ਇੱਕ ਨਵੀਂ ਧਿਰ ਹੈ ਜਿਹੜੀ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਪੰਜਾਬ ਦੇ ਵਿੱਚ ਪੰਥ ਦੀ ਲੀਡਰਸ਼ਿਪ ਦੇ ਗੁਰਾਂ ਦੇ ਵਸਦੇ ਨਾਂ ਦੇ ਉੱਤੇ ਸਮੁੱਚੇ ਭਾਈਚਾਰੇ ਦੀ, ਇਹ ਨਹੀਂ ਇਕੱਲੇ ਪੰਥ ਦੀ ਹੈ, ਜਿਹੜੀ ਜਮਹੂਰੀ ਢੰਗ ਨਾਲ, ਸ਼ਾਂਤਮਈ ਢੰਗ ਨਾਲ ਭਾਰਤੀ ਸੰਵਿਧਾਨ ਦੇ ਅਧੀਨ ਜੋ ਵਾਅਦੇ ਕੀਤੇ ਗਏ ਉਹਨਾਂ ਦੀ ਪ੍ਰਾਪਤੀ ਲਈ ਇੱਕ ਬਹੁਤ ਵੱਡੀ ਇੱਕ ਲਹਿਰ ਖੜ੍ਹੀ ਕਰਨ ਲਈ ਇਹ ਬਹੁਤ ਵੱਡਾ ਇੱਕ ਸਟੈਪ ਹੋਏਗਾ ਤੇ ਬਹੁਤ ਪਹਿਲਾ ਵੱਡਾ ਸਟੈਪ ਹੈ। ਇਸ ਤੋਂ ਬਾਅਦ ਵੀ ਜੇ ਸਫਲਤਾ ਤੋਂ ਬਾਅਦ ਇੱਕ ਪੰਜਾਬ ਦੇ ਲਈ ਸਮੁੱਚੇ ਪੰਜਾਬੀਆਂ ਨੂੰ ਨਾਲ ਲੈ ਕੇ ਕੇਸਰੀ ਝੰਡੇ ਥੱਲੇ ਅਸੀਂ ਯਤਨ ਕਰਾਂਗੇ, ਇੱਕ ਬਹੁਤ ਵੱਡੀ ਲਹਿਰ ਖੜ੍ਹੀ ਕਰੀਏ, ਜਥੇਬੰਦੀ ਖੜ੍ਹੀ ਕਰੀਏ। ਧੰਨਵਾਦ।
ਤੁਹਾਡੇ ਵੱਲੋਂ ਸਪੋਰਟ ਕੀਤੀ ਗਈ ਹੈ, ਇਸ ਗੱਲ ਦੀ ਹਾਮੀ ਭਰੀ ਗਈ ਹੈ ਕਿ ਅਸੀਂ ਸਰਦਾਰ ਮਾਨ ਦੀ ਸਪੋਰਟ ਕਰਦੇ ਹਾਂ, ਤਾਂ ਦੂਜੇ ਪਾਸੇ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ, ਤੇ ਸੁਖਪਾਲ ਸਿੰਘ ਖਹਿਰਾ ਨੇ ਪੰਥ ਦੇ ਤਮਾਮ ਸਾਰੇ ਮੁੱਦਿਆਂ ਦੇ ਉੱਪਰ, ਚਾਹੇ ਉਹ ਨੌਜਵਾਨਾਂ ਦੇ ਉੱਪਰ ਐਨਐਸਏ ਦਾ ਮਸਲਾ ਹੋਵੇ ਜਾਂ ਯੁਆਪਾ ਦਾ ਮਸਲਾ ਹੋਵੇ ਜਾਂ ਬੇਅਦਬੀਆਂ ਦਾ ਮਸਲਾ ਹੋਵੇ, ਤੇ ਬੇਬਾਕੀ ਦੇ ਨਾਲ ਬੋਲਦੇ ਰਹੇ ਨੇ। ਲੱਗਦਾ ਨਹੀਂ ਕਿ ਸੁਖਪਾਲ ਸਿੰਘ ਖਹਿਰਾ ਨੂੰ ਇਸ ਜਗ੍ਹਾ ਦੇ ਉੱਪਰ ਜਿਹੜਾ ਇਲੈਕਸ਼ਨ ਲੜਨਾ ਭਾਰੀ ਪੈ ਸਕਦਾ ਆ?
ਇਹ ਉੱਥੋਂ ਵਾਲੇ ਸੰਗਰੂਰ ਵਾਲੇ ਦੱਸ ਸਕਦੇ ਆ, ਮੈਂ ਉਹਦੇ ਬਾਰੇ ਕੋਈ ਗੱਲ ਕਹਿਣੀ ਨਹੀਂ ਚਾਹੁੰਦਾ।
ਨਜ਼ਰੀਆ ਕੀ ਹੈ ਤੁਹਾਡਾ?
ਨਜ਼ਰੀਆ ਦੱਸਤਾ ਹੀ, ਮੈਂ ਕੁਝ ਨਹੀਂ ਕਹਿਣਾ ਉਹਦੇ ਬਾਰੇ। ਹਾਂਜੀ।
ਜੀ ਹਾਂ, ਬਿਲਕੁਲ। ਖਾਸ ਕਰ ਮੌਜੂਦਾ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਚੋਣ ਅਖਾੜੇ ਗਰਮਾਉਂਦੇ ਨਜ਼ਰ ਆਉਂਦੇ ਨੇ, ਤਾਂ ਇਸੇ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤਾਂ ਇੱਕ ਤਰੀਕੇ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਵੱਡੀ ਹਮਾਇਤ ਫਰੀਦਕੋਟ ਨਿਵਾਸੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਚੋਣ ਨਤੀਜੇ ਕਿਸ ਤਰੀਕੇ ਦੇ ਆ ਸਕਦੇ ਨੇ। ਅੱਗੇ ਦੀ ਗੱਲਬਾਤ ਵੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।